ਮੈਂ ਸਰਵਣ ਸਿੰਘ ਪੰਧੇਰ। ਦੋਵਾਂ ਮੋਰਚਿਆਂ ਵੱਲੋਂ, ਖਾਸ ਕਰਕੇ ਸ਼ੰਭੂ ਮੋਰਚੇ ਵੱਲੋਂ ਇਹ ਐਲਾਨ ਸੀਗਾ ਵੀ ਜੇ ਪੰਜਾਬ ਸਰਕਾਰ ਬਿਜਲੀ ਦਾ, ਪਾਣੀ ਦਾ, ਸਿਹਤ ਸਹੂਲਤਾਂ ਦਾ, ਸਫਾਈ ਦਾ ਪ੍ਰਬੰਧ ਨਹੀਂ ਕਰਦੀ ਹੈਗੀ, ਤਾਂ 14 ਨੂੰ ਰਾਜਪੁਰੇ ਦਾ ਗਗਨ ਚੌਕ ਜਾਮ ਕੀਤਾ ਜਾਊਗਾ। ਸਰਕਾਰ ਨਾਲ ਦੋ ਦੌਰ ਦੀ ਗੱਲਬਾਤ ਹੋ ਗਈ ਆ। ਮੈਡੀਕਲ ਸੇਵਾਵਾਂ, ਸਫਾਈ, ਕੁਝ ਚੀਜ਼ਾਂ ਨਿਬੜ ਗਈਆਂ ਨੇ, ਪਰ ਬਿਜਲੀ ਦੀ ਸਪਲਾਈ ਜਿਹੜੀ ਸਭ ਤੋਂ ਮਹੱਤਵਪੂਰਨ ਆ, ਉਹਦੇ ਤੇ ਅੜਿੱਕਾ ਬਣਿਆ ਹੋਇਆ। ਕੱਲ੍ਹ ਸ਼ਾਮ ਨੂੰ ਪ੍ਰਸ਼ਾਸਨ ਕਹਿ ਕੇ ਗਿਆ ਸੀਗਾ ਵੀ ਮੀਟਿੰਗ ਕਰਨੀ ਆ, ਪਰ ਪ੍ਰਸ਼ਾਸਨ ਮੁੜਿਆ ਨਹੀਂ ਹੈਗਾ। ਤੋ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਮਸਲੇ ਦਾ ਹੱਲ ਨਹੀਂ ਕਰਦੇ, ਤਾਂ ਤੁਸੀਂ ਗਗਨ ਚੌਂਕ ਜਾਮ ਕਰਾਉਣ ਲਈ ਜ਼ਿੰਮੇਵਾਰ ਹੋਵੋਗੇ। ਇਹ ਜ਼ਿੰਮੇਵਾਰੀ ਤੁਹਾਡੀ ਹੈਗੀ ਆ। ਔਰ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਗਗਨ ਚੌਂਕ ਜਾਮ ਹੋਵੇ, ਸਾਡੇ ਮਸਲਿਆਂ ਦਾ ਨਿਬੇੜਾ ਕੀਤਾ ਜਾਵੇ ਤੇ ਪ੍ਰਸ਼ਾਸਨ ਲਗਭਗ ਗੱਲਬਾਤ ਨੂੰ ਨਿਬੇੜਨ ਵਿੱਚ ਨਾਕਾਮਯਾਬ ਹੋਇਆ ਵਾ। ਇਸ ਕਰਕੇ ਸਾਰੇ ਆਪਣੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ 14 ਦੇ ਗਗਨ ਚੌਂਕ ਜਾਮ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ। ਦੂਸਰਾ, ਜੀਂਦ ਮਹਾ ਰੈਲੀ ਹੋਣੀ ਆ 15 ਨੂੰ ਉਚਾਣਾ ਦੇ ਵਿੱਚ, ਨਵੀਂ ਅਨਾਜ ਮੰਡੀ ਤੋਂ। ਮੋਦੀ ਸਰਕਾਰ ਦੇਖ ਲਵੇ ਕਿ ਉੱਥੇ ਕਿਸਾਨਾਂ ਮਜ਼ਦੂਰ ਕਿੰਨਾਂ ਦੇ ਨਾਲ ਨੇ। ਇੱਕ ਇਤਿਹਾਸਕ ਇਕੱਠ ਹੋਊਗਾ ਹਰਿਆਣੇ ਦੇ ਇਤਿਹਾਸ ਦੇ ਵਿੱਚ, ਔਰ ਉਦੋਂ ਕਾ ਬਾਈ ਪਿਪਲੀ ਵਾਲਾ, ਇਹ ਦੋਵੇਂ ਹਰਿਆਣੇ ਦੇ ਇਤਿਹਾਸ ਦੇ ਵਿੱਚ ਵਿਸ਼ਾਲ ਤੇ ਵੱਡੇ ਇਕੱਠ ਸਾਬਤ ਹੋਣੇ ਨੇ। ਮੋਦੀ ਸਰਕਾਰ ਦਾ ਚਿਹਰਾ ਤਾਂ ਇਸ ਕਰਕੇ ਨੰਗਾ ਹੋ ਗਿਆ ਵੀ ਹੁਣ ਜਿਹੜੇ ਸੇਬ ਬੈਲਟ ਆ, ਇਸ ਵੇਲੇ ਜਿਹੜੀਆਂ ਖਬਰਾਂ ਨੇ ਵੀ ਉਹ 1500 ਰੁਪਈਆ ਪ੍ਰਤੀ ਕੁਇੰਟਲ ਘੱਟ ਰੇਟ ਮਿਲ ਰਿਹਾ ਸੇਬ ਵਾਲਿਆਂ ਨੂੰ। ਇਹ ਅਦਾਨੀ ਜੀ ਦੀ ਜਿਹੜੀ ਕੰਪਨੀ ਆ, ਉਹੀ ਪਰਚੇਜ਼ ਕਰ ਰਹੀ ਹੈਗੀ ਆ, ਔਰ ਉੱਥੋਂ ਦੀ ਸੇਬ ਐਸੋਸੀਏਸ਼ਨ ਦਾ ਬਿਆਨ ਲੱਗਾ ਹੋਇਆ। ਤਾਂ ਹੁਣ ਚਾਹੀਦਾ ਬੀਬੀ ਕੰਗਨਾ ਰਣੌਤ ਜੀ ਨੂੰ, ਜਿਹੜੇ ਐਮਪੀ ਨੇ ਹਿਮਾਚਲ ਦੇ, ਕਿ ਉਹਨਾਂ ਦੀ ਗੱਲ ਕਰਨ ਅੱਜ ਸੇਬ ਦੇ ਮਾਰਿਆਂ ਦੀ। ਤੋ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਫਸਲਾਂ ਰੋਲ ਰਹੀ ਆ, ਇਧਰ ਬਾਸਮਤੀ ਰੁਲ ਰਹੀ ਆ, 1000 ਰੁਪਏ ਘੱਟ ਰੇਟ ਚੱਲ ਰਿਹਾ, ਕਿਉਂਕਿ ਸ਼ਿਪਮੈਂਟ ਜਿਹੜੀ 900 ਡਾਲਰ ਆ, ਜਿਹਦੀ ਅਸੀਂ ਮੰਗ ਕਰਦੇ ਵੀ 700 ਡਾਲਰ ਕੀਤਾ ਜਾਵੇ ਪ੍ਰਤੀ ਟਨ। ਇਹਦੇ ਕਰਕੇ ਤੋਂ ਮੋਦੀ ਸਰਕਾਰ ਦੀਆਂ ਨੀਤੀਆਂ ਵਿਨਾਸ਼ਕਾਰੀ ਨੀਤੀਆਂ ਨੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ। ਦੋਵਾਂ ਮੋਰਚਿਆਂ ਵੱਲੋਂ, ਖਾਸ ਕਰਕੇ ਸ਼ੰਭੂ ਮੋਰਚੇ ਵੱਲੋਂ ਇਹ ਐਲਾਨ ਸੀਗਾ ਵੀ ਜੇ ਪੰਜਾਬ ਸਰਕਾਰ ਬਿਜਲੀ ਦਾ, ਪਾਣੀ ਦਾ, ਸਿਹਤ ਸਹੂਲਤਾਂ ਦਾ, ਸਫਾਈ ਦਾ ਪ੍ਰਬੰਧ ਨਹੀਂ ਕਰਦੀ ਹੈਗੀ, ਤਾਂ 14 ਨੂੰ ਰਾਜਪੁਰੇ ਦਾ ਗਗਨ ਚੌਕ ਜਾਮ ਕੀਤਾ ਜਾਊਗਾ। ਸਰਕਾਰ ਨਾਲ ਦੋ ਦੌਰ ਦੀ ਗੱਲਬਾਤ ਹੋ ਗਈ ਆ। ਮੈਡੀਕਲ ਸੇਵਾਵਾਂ, ਸਫਾਈ, ਕੁਝ ਚੀਜ਼ਾਂ ਨਿਬੜ ਗਈਆਂ ਨੇ, ਪਰ ਬਿਜਲੀ ਦੀ ਸਪਲਾਈ ਜਿਹੜੀ ਸਭ ਤੋਂ ਮਹੱਤਵਪੂਰਨ ਆ, ਉਹਦੇ ਤੇ ਅੜਿੱਕਾ ਬਣਿਆ ਹੋਇਆ। ਕੱਲ੍ਹ ਸ਼ਾਮ ਨੂੰ ਪ੍ਰਸ਼ਾਸਨ ਕਹਿ ਕੇ ਗਿਆ ਸੀਗਾ ਵੀ ਮੀਟਿੰਗ ਕਰਨੀ ਆ, ਪਰ ਪ੍ਰਸ਼ਾਸਨ ਮੁੜਿਆ ਨਹੀਂ ਹੈਗਾ। ਤੋ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਮਸਲੇ ਦਾ ਹੱਲ ਨਹੀਂ ਕਰਦੇ, ਤਾਂ ਤੁਸੀਂ ਗਗਨ ਚੌਂਕ ਜਾਮ ਕਰਾਉਣ ਲਈ ਜ਼ਿੰਮੇਵਾਰ ਹੋਵੋਗੇ। ਇਹ ਜ਼ਿੰਮੇਵਾਰੀ ਤੁਹਾਡੀ ਹੈਗੀ ਆ। ਔਰ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਗਗਨ ਚੌਂਕ ਜਾਮ ਹੋਵੇ, ਸਾਡੇ ਮਸਲਿਆਂ ਦਾ ਨਿਬੇੜਾ ਕੀਤਾ ਜਾਵੇ ਤੇ ਪ੍ਰਸ਼ਾਸਨ ਲਗਭਗ ਗੱਲਬਾਤ ਨੂੰ ਨਿਬੇੜਨ ਵਿੱਚ ਨਾਕਾਮਯਾਬ ਹੋਇਆ ਵਾ। ਇਸ ਕਰਕੇ ਸਾਰੇ ਆਪਣੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ 14 ਦੇ ਗਗਨ ਚੌਂਕ ਜਾਮ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ। ਦੂਸਰਾ, ਜੀਂਦ ਮਹਾ ਰੈਲੀ ਹੋਣੀ ਆ 15 ਨੂੰ ਉਚਾਣਾ ਦੇ ਵਿੱਚ ਨਵੀਂ ਅਨਾਜ ਮੰਡੀ ਤੋਂ। ਮੋਦੀ ਸਰਕਾਰ ਦੇਖ ਲਵੇ ਕਿ ਉੱਥੇ ਕਿਸਾਨਾਂ ਮਜ਼ਦੂਰ ਕਿੰਨਾਂ ਦੇ ਨਾਲ ਨੇ। ਇੱਕ ਇਤਿਹਾਸਕ ਇਕੱਠ ਹੋਊਗਾ ਹਰਿਆਣੇ ਦੇ ਇਤਿਹਾਸ ਦੇ ਵਿੱਚ, ਔਰ ਉਦੋਂ ਗਾ ਬਾਈ ਪਿਪਲੀ ਵਾਲਾ, ਇਹ ਦੋਵੇਂ ਹਰਿਆਣੇ ਦੇ ਇਤਿਹਾਸ ਦੇ ਵਿੱਚ ਵਿਸ਼ਾਲ ਤੇ ਵੱਡੇ ਇਕੱਠ ਸਾਬਤ ਹੋਣੇ ਨੇ। ਮੋਦੀ ਸਰਕਾਰ ਦਾ ਚਿਹਰਾ ਤਾਂ ਇਸ ਕਰਕੇ ਨੰਗਾ ਹੋ ਗਿਆ ਵੀ ਹੁਣ ਜਿਹੜੇ ਸੇਬ ਬੈਲਟ ਆ, ਇਸ ਵੇਲੇ ਜਿਹੜੀਆਂ ਖਬਰਾਂ ਨੇ ਵੀ ਉਹ 1500 ਰੁਪਈਆ ਪ੍ਰਤੀ ਕੁਇੰਟਲ ਘੱਟ ਰੇਟ ਮਿਲ ਰਿਹਾ ਸੇਬ ਵਾਲਿਆਂ ਨੂੰ। ਇਹ ਅਦਾਨੀ ਜੀ ਦੀ ਜਿਹੜੀ ਕੰਪਨੀ ਆ, ਉਹੀ ਪਰਚੇਜ਼ ਕਰ ਰਹੀ ਹੈਗੀ ਆ, ਔਰ ਉੱਥੋਂ ਦੀ ਸੇਬ ਐਸੋਸੀਏਸ਼ਨ ਦਾ ਬਿਆਨ ਲੱਗਾ ਹੋਇਆ। ਤਾਂ ਹੁਣ ਚਾਹੀਦਾ ਬੀਬੀ ਕੰਗਨਾ ਰਣੌਤ ਜੀ ਨੂੰ, ਜਿਹੜੇ ਐਮਪੀ ਨੇ ਹਿਮਾਚਲ ਦੇ, ਕਿ ਉਹਨਾਂ ਦੀ ਗੱਲ ਕਰਨ ਅੱਜ ਸੇਬ ਦੇ ਮਾਰਿਆਂ ਦੀ। ਤੋ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਫਸਲਾਂ ਰੋਲ ਰਹੀ ਆ, ਇਧਰ ਬਾਸਮਤੀ ਰੁਲ ਰਹੀ ਆ, 1000 ਰੁਪਏ ਘੱਟ ਰੇਟ ਚੱਲ ਰਿਹਾ, ਕਿਉਂਕਿ ਸ਼ਿਪਮੈਂਟ ਜਿਹੜੀ 900 ਡਾਲਰ ਆ, ਜਿਹਦੀ ਅਸੀਂ ਮੰਗ ਕਰਦੇ ਵੀ 700 ਡਾਲਰ ਕੀਤਾ ਜਾਵੇ ਪ੍ਰਤੀ ਟਨ, ਇਹਦੇ ਕਰਕੇ। ਤੋਂ ਮੋਦੀ ਸਰਕਾਰ ਦੀਆਂ ਨੀਤੀਆਂ ਵਿਨਾਸ਼ਕਾਰੀ ਨੀਤੀਆਂ ਨੇ। ਧੰਨਵਾਦ।